ਸਭ ਤੋਂ ਪਹਿਲਾਂ ਮੈਂ ਤੁਹਾਡੇ ਮੀਡੀਆ ਸਾਹਿਬਾਨ ਦਾ, ਪ੍ਰੈਸ, ਟੀਵੀ, YouTube YouTube ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਆ ਕੇ ਸਾਡਾ ਇਹ ਫੰਕਸ਼ਨ ਕਵਰ ਕਰ ਰਹੇ ਹੋ। ਇਹ ਫੰਕਸ਼ਨ ਸਿਰਫ ਇੱਕ ਇਕੱਲੇ ਕਿਸੇ ਆਰਗੇਨਾਈਜੇਸ਼ਨ ਦਾ ਨਹੀਂ ਹੈ, ਇਹ ਸਾਰੇ ਆਰਗੇਨਾਈਜੇਸ਼ਨ ਦੇ ਵਿੱਚ, ਜਿਹਦੇ ਵਿੱਚ ਡਿਫੈਂਸ ਬਲੱਡ ਵੀ ਸ਼ਾਮਲ ਹੈ, ਗ੍ਰੀਵੈਂਸ ਸੈੱਲ ਵੀ ਸ਼ਾਮਲ ਹੈ, ਲੀਗ ਵੀ ਸ਼ਾਮਲ ਹੈ, ਬਾਕੀ ਆਰਗੇਨਾਈਜੇਸ਼ਨ ਵੀ ਸ਼ਾਮਲ ਹੈ। ਤੇ ਇਸ ਕਰਕੇ ਇਹਨੂੰ ਕਿਸੇ ਇੱਕ ਆਰਗੇਨਾਈਜੇਸ਼ਨ ਸਮਝੋ, ਇਹ ਪੂਰੇ ਪੰਜਾਬ ਦੇ ਐਕਸ ਸਰਵਿਸਮੈਨ ਦਾ ਆਰਗੇਨਾਈਜੇਸ਼ਨ ਹੈ ਤੇ ਉਹਨਾਂ ਵੱਲੋਂ ਆਰਗੇਨਾਈਜ਼ ਕੀਤੀ ਗਿਆ ਹੈ। ਅਸੀਂ ਤੁਹਾਨੂੰ ਇਸ ਕਰਕੇ ਬੁਲਾਇਆ ਹੈ ਕਿ ਕਈ ਇੰਪੋਰਟੈਂਟ ਇਸ਼ੂ ਨੇ ਜਿਹਦੇ ਉੱਤੇ ਆਪਾਂ ਨੂੰ ਵਿਚਾਰ ਕਰਨਾ ਚਾਹੀਦਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਦਿਨੀ ਇੱਕ ਸਰਵਿੰਗ ਕਰਨਲ ਦੇ ਨਾਲ ਕਿਤਨੀ ਬੇਹੂਦਗੀ ਪੁਲਿਸ ਨੇ ਕੀਤੀ। ਉਹ ਜਿਹੜਾ ਹੋਇਆ ਉਹ ਆਪਣੀ ਜਗ੍ਹਾ ਹੈ, ਪਰ ਸਭ ਤੋਂ ਮਾੜਾ ਕੰਮ ਜਿਹੜਾ ਕੀਤਾ ਹੈ, ਉਹਨੂੰ ਕਵਰ ਅਪ ਕਰਨ ਦੀ ਕੋਸ਼ਿਸ਼, ਇਹ ਤੁਸੀਂ ਹਾਈਲਾਈਟ ਕਰਨਾ ਹੈ। ਇਹ ਇੱਕ ਜੋ ਗੁੰਡਾ ਕੰਮ ਕਰਦਾ ਹੈ ਉਹ ਤਾਂ ਕਰ ਗਿਆ, ਪਰ ਜੋ ਉਹਦਾ ਮਾਲਕ ਹੈ, ਜੋ ਗੁੰਡੇ ਨੂੰ ਬਚਾਉਂਦਾ ਹੈ, ਤਾਂ ਉਹ ਉਦੋਂ ਵੀ ਵੱਡਾ ਕਸੂਰਦਾਰ ਹੈ, ਕਿਉਂਕਿ ਉਹ ਜ਼ਿੰਮੇਵਾਰ ਜਗ੍ਹਾ ਤੇ ਬੈਠਾ ਹੈ, ਉਹਦੀ ਜ਼ਿੰਮੇਵਾਰੀ ਬਣਦੀ ਹੈ, ਉਹਦੀ ਹਾਈ ਜ਼ਿੰਮੇਵਾਰੀ ਹੈ, ਤੇ ਜੇ ਉਹਦੀ ਜ਼ਿੰਮੇਵਾਰੀ ਹਾਈ ਹੈ ਤਾਂ ਉਹਦਾ ਕੰਮ ਵੀ ਹਾਈ ਲੈਵਲ ਦਾ ਹੋਣਾ ਚਾਹੀਦਾ ਹੈ। ਜਿਹੜਾ ਪੁਲਿਸ ਵਾਲਾ ਨੇ ਇਹਨਾਂ ਨੂੰ ਬਚਾਉਣ ਦਾ ਕੰਮ ਕੀਤਾ, ਜਿਨ੍ਹਾਂ ਨੇ Colonel Bath ਨਾਲ ਕੁੱਟਮਾਰ ਕੀਤੀ ਤੇਰਾਂ ਚੌਦਾਂ ਮਾਰਚ ਨੂੰ, ਇਹ ਬਹੁਤ ਘਿਨਾਉਣੀ ਹੈ, ਬਹੁਤ ਮਾੜੀ ਗੱਲ ਹੈ। ਔਰ ਇਹਦਾ ਮੈਂ ਦੱਸਦਾ ਕਿ ਇਹਦਾ ਬਹੁਤ ਹੀ ਨੈਗੇਟਿਵ ਅਸਰ ਪਏਗਾ ਪੁਲਿਸ ਦੇ ਡਿਸਪਲਿਨ ਦੇ ਉੱਤੇ। ਉਹ ਕਹਿਣਗੇ ਜੀ ਕੁਝ ਕਰ ਲਓ, ਸਾਨੂੰ ਤੇ ਬਚਾਉਣ ਵਾਲੇ ਹੈਗਾ। ਜੇ ਕਿਸੇ ਬੰਦੇ ਕੋਲੇ ਇਸ ਤਰ੍ਹਾਂ ਦੀ ਫੀਲਿੰਗ ਆ ਜਾਂਦੀ ਹੈ ਤਾਂ ਉਹ ਬਹੁਤ ਮਾੜੀ ਫੀਲਿੰਗ ਹੈ, ਉਹ ਫਿਰ ਹੋਰ ਗਲਤੀਆਂ ਕਰੇਗਾ, ਕਿਉਂਕਿ ਜੋ ਪਨਿਸ਼ਮੈਂਟ ਹੈ ਉਹਦੀ ਸਵੇਰਟੀ ਦਾ ਅਸਰ ਨਹੀਂ ਹੁੰਦਾ, ਉਹਦੀ ਸਰਟਨਟੀ ਦਾ ਅਸਰ ਹੁੰਦਾ ਹੈ। ਕੋਈ ਬੰਦਾ ਗਲਤੀ ਕਰਦਾ ਹੈ, ਉਹਨੂੰ ਸਰਟਨ ਹੋਣਾ ਚਾਹੀਦਾ ਕਿ ਮੇਰੇ ਤੇ ਐਕਸ਼ਨ ਲਿਆ ਜਾਏਗਾ। ਬੇਸ਼ੱਕ ਤੁਸੀਂ ਉਂਗਲੀ ਦੇ ਕੇ ਉਹਨੂੰ ਵਾਰਨ ਕਰ ਦਿਓ ਜਾਂ ਉਹਨੂੰ ਫਾਹੇ ਲਾ ਦਿਓ, ਦੂਜੀ ਗੱਲ ਹੈ। ਇਸ ਕਰਕੇ ਪੁਲਿਸ ਦੇ ਡਿਸਪਲਿਨ ਨੂੰ ਠੀਕ ਕਰਨ ਦੀ ਲੋੜ ਹੈ। ਅਸੀਂ ਪੁਲਿਸ ਹਾਇਰਾਰਕੀ ਨੂੰ ਰਿਕੁਐਸਟ ਕਰਾਂਗੇ, ਅਪੀਲ ਕਰਾਂਗੇ ਕਿ ਉਹਨਾਂ ਦੀ ਜੋ ਡਿਸਪਲਿਨ ਹੈ ਉਹਨਾਂ ਨੂੰ ਠੀਕ ਕਰੋ, ਕਿਉਂਕਿ ਬਹੁਤ ਗੁੰਡਾਗਰਦੀ ਹੋ ਰਹੀ ਹੈ, ਬਹੁਤ ਸਾਡੇ ਐਕਸ ਸਰਵਿਸਮੈਨ ਨੂੰ ਇਲ ਟਰੀਟ ਕਰ ਰਹੇ ਹੈ, ਸਰਵਿੰਗ ਸੋਲਜਰ ਨੂੰ ਇਲ ਟਰੀਟ ਕੀਤਾ ਜਾ ਰਿਹਾ ਹੈ। ਦੱਸਣਗੇ ਤੁਹਾਨੂੰ ਕਿਹੜੇ ਕਿ ਬਾਈ ਨੇਮ। ਹੁਣ ਜੇ ਸਰਵਿੰਗ ਸੋਲਜਰ ਨੂੰ ਤੁਸੀਂ ਇਲ ਟਰੀਟ ਕਰੋਗੇ ਤਾਂ ਉਹਨਾਂ ਦਾ ਮੋਰਾਲ ਦਾ ਅਸਰ ਨਹੀਂ ਪਏਗਾ? ਤੁਸੀਂ ਆਪ ਦੱਸੋ, ਤੁਸੀਂ ਕਿਸੇ ਦਾ ਕੰਮ ਕਰ ਰਹੇ ਹੋ, ਉਹ ਤੁਹਾਨੂੰ ਇਲ ਟਰੀਟ ਕਰੇ ਤੇ ਬਹੁਤ ਇੰਪੋਰਟੈਂਟ ਕੰਮ ਕਰ ਰਹੇ ਹੋ, ਤੁਹਾਡੇ ਮੋਰਾਲ ਤੇ ਅਸਰ ਨਹੀਂ ਪਏਗਾ? ਤੇ ਜੇ ਫੌਜੀਆਂ ਦੇ ਮੋਰਾਲ ਤੇ ਅਸਰ ਪਏਗਾ ਤਾਂ ਕੀ ਉਹਦਾ ਨੈਸ਼ਨਲ ਡਿਫੈਂਸ ਦੇ ਉੱਤੇ ਅਸਰ ਨਹੀਂ ਪਏਗਾ? ਉਹ ਸੋਚਣਗੇ ਕਿ ਜਦੋਂ ਅਸੀਂ ਛੁੱਟੀ ਜਾਂਦੇ ਹਾਂ, ਸਾਨੂੰ ਪੁਲਿਸ ਵਾਲੇ ਕੁੱਟਦੇ ਆ, ਅਸੀਂ ਉਹਨਾਂ ਪਿੱਛੇ ਕਿਉਂ ਮਰੀਏ? ਹਰ ਰੋਜ਼ ਤੁਸੀਂ ਦੇਖਦੇ ਹੋ ਤਿਰੰਗੇ 'ਚ ਲਿਪਟ ਕੇ ਲਾਸ਼ਾਂ ਆ ਰਹੀਆਂ ਨੇ ਸਾਡੇ ਫੌਜੀਆਂ ਦੀਆਂ, ਹਰ ਰੋਜ਼ ਆਲਮੋਸਟ। ਹੁਣੀ ਦੋ ਦਿਨ ਪਹਿਲਾਂ ਦੋ ਜਵਾਨਾਂ ਦੀਆਂ ਆਈਆਂ ਨੇ, ਕਿਤੇ ਹੋਰ ਕਿਤੇ ਹੋਰ। ਤੇ ਇਸ ਕਰਕੇ ਅਸੀਂ ਇਹ ਜਿਹੜੀ ਮੀਟਿੰਗ ਅਰੇਂਜ ਕੀਤੀ ਹੈ, ਇਹ ਅਸੀਂ ਸਿਰਫ ਦੋ ਐਂਗਲ ਤੋਂ ਕੀਤੀ ਹੈ। ਪਹਿਲਾ ਐਂਗਲ ਅਸੀਂ ਆਪਣਾ ਰਿਜ਼ੈਂਟਮੈਂਟ ਤੇ ਗੁੱਸਾ ਦਿਖਾਉਣਾ ਹੈ ਜਿਹੜੀਆਂ ਉਹ ਪੁਲਿਸ ਦੀ ਗੁੰਡਾਗਰਦੀ ਹੋ ਰਹੀ ਹੈ ਉਹਦੇ। ਦੂਜਾ ਇਦੋਂ ਵੀ ਇੰਪੋਰਟੈਂਟ, ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਸ ਕੰਮ ਨਾਲ ਫੌਜ ਦਾ ਮੋਰਾਲ ਖਰਾਬ ਹੋਏਗਾ, ਫੌਜ ਦਾ ਮਾਹੌਲ ਡਾਊਨ ਹੋਏਗਾ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ 'ਚ ਤੁਹਾਡੇ ਥਰੂ ਥੱਲੇ ਤੋਂ ਲੈ ਕੇ ਉੱਤੇ ਸਾਰੇ ਲੋਕਾਂ ਨੂੰ ਪਤਾ ਹੋ ਰਿਹਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇਸ ਕਰਕੇ ਕੋਈ ਚੀਜ਼ ਛੁਪਾਈ ਨਹੀਂ ਜਾ ਸਕਦੀ, ਨਾ ਛੁਪਾਉਣੀ ਚਾਹੀਦੀ ਹੈ। ਤੇ ਜੇ ਤੁਸੀਂ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਤਾਂ ਪੂਰਾ ਨੈਸ਼ਨਲ ਡਿਫੈਂਸ ਤੇ ਉਹਦਾ ਅਸਰ ਪਏਗਾ ਔਰ ਉਹਦੇ ਨਾਲ ਫੌਜ ਦਾ ਮਨੋਬਲ ਗਿਰੇਗਾ ਔਰ ਉਹਦੀ ਕਾਰਵਾਈ ਦੇ ਵਿੱਚ ਗਿਰਾਵਟ ਆ ਸਕਦੀ ਹੈ। ਤੀਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਜੋ ਫੌ- ਪੁਲਿਸ ਦਾ ਡਿਸਪਲਿਨ ਹੈ, ਉਹਨੂੰ ਠੀਕ ਕਰਨਾ ਉਹਨਾਂ ਦੇ ਹੱਕ 'ਚ ਹੈ। ਆਲਰੇਡੀ ਗੱਲਾਂ ਹੋ ਰਹੀਆਂ ਨੇ ਕਿ ਪੰਜਾਬ ਪੁਲਿਸ ਕੁਛ ਦੇਰ ਬਾਅਦ ਮਿਊਟਨੀ ਕਰ ਸਕਦੀ ਹੈ, ਇੱਕ ਦੋ ਸਾਲ ਬਾਅਦ, ਕਿਉਂਕਿ ਇਹਨਾਂ ਨੂੰ ਇੰਨੀ ਖੁੱਲ੍ਹ ਦਿੱਤੀ ਹੋਈ ਹੈ। ਜਦੋਂ ਕਿਸੇ ਨੇ ਇਹਨਾਂ ਨੂੰ ਥੋੜ੍ਹਾ ਟਾਈਟ ਕਰਨ ਦਾ ਕੋਸ਼ਿਸ਼ ਕੀਤਾ, ਫਿਰ ਇਹ ਬਲੈਕਮੇਲ ਕਰਨਗੇ ਔਰ ਜਦੋਂ ਬਲੈਕਮੇਲ ਕਰਨਗੇ, ਉਹਨਾਂ ਨੂੰ ਡਿਸਆਰਮ ਕਰਨ ਵਾਸਤੇ ਫੌਜ ਆਏਗੀ ਤੇ ਜੇ ਉਸ ਵੇਲੇ ਫੌਜ ਢਿੱਲੀ ਹੋ ਗਈ ਤਾਂ ਦੱਸੋ ਕੀ ਰਿਜ਼ਲਟ ਹੋਏਗਾ। ਇਸ ਕਰਕੇ ਤੁਹਾਡੇ ਨਾਲ ਸਿੱਧੂ ਮੈਂ ਅਪੀਲ ਕਰਨਾ ਚਾਹੁੰਦਾ ਕਿ ਇਹਨਾਂ ਚੀਜ਼ਾਂ ਉੱਤੇ ਜ਼ੋਰ ਲਾਓ, ਫੌਜ ਦੇ ਡਿਸਪਲਿਨ ਤੇ, ਗੁੰਡਾਗਰਦੀ ਦੇ ਅੱਗੇ ਨਹੀਂ ਕੁਛ ਹੋਣਾ ਚਾਹੀਦਾ ਤੇ ਫੌਜ ਦਾ ਮੋਰਾਲ ਵਾਸਤੇ। ਤੀਜੀ ਚੀਜ਼ ਜਿਹੜੇ ਮੈਂ ਹਾਈਲਾਈਟ ਕਰਨਾ, ਪੋਲੀਟੀਕਲ। ਜਦੋਂ ਕਰਨਲ ਬਾਠ ਨਾਲ ਦਾ ਕੇਸ ਹੋਇਆ, ਪਹਿਲੇ ਕਈ ਦਿਨ ਸੀਐਮ ਸਾਹਿਬ ਨੇ ਉਹਨਾਂ ਨੂੰ ਪਰਿਵਾਰ ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ। ਜਦੋਂ ਮਿਲੇ, ਉਹਨਾਂ ਨੂੰ ਖੁਸ਼ ਕਰਕੇ ਤੋਰਤਾ, ਉਹਨਾਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ, ਇੱਥੋਂ ਤੱਕ ਕਿਹਾ ਕਿ ਮੈਂ ਪੰਜ ਵਜੇ ਤੁਹਾਨੂੰ ਟੈਲੀਫੋਨ ਆਏਗਾ, ਤੁਹਾਡਾ ਸਾਰਾ ਕੰਮ ਹੋ ਜਾਏਗਾ। ਔਰ ਉਸ ਤੋਂ ਬਾਅਦ ਉਹਨਾਂ ਨੇ ਬਿਟਰੇ ਕੀਤਾ। ਇਹਨੂੰ ਮੈਂ ਬਿਟਰੇਲ ਕਹਿੰਦਾ, ਇਹਨੂੰ ਪੰਜਾਬੀ 'ਚ ਕੀ ਕਹਿ ਸਕਦੇ ਆਪਾਂ, ਦੱਸੀ ਭਾਈ? ਵਿਸ਼ਵਾਸਘਾਤ ਤੋਂ ਵੀ ਵੱਡੀ ਚੀਜ਼, ਵਿਸ਼ਵਾਸਘਾਤ ਤੋਂ ਵੀ ਵੱਡੀ ਚੀਜ਼। ਤੇ ਤੁਸੀਂ ਉਹਨਾਂ ਨੂੰ ਗਰੰਟੀ ਦਿੱਤੀ, ਸਭ ਕੁਝ ਕੀਤੀ, ਉਹ ਵਿਚਾਰੀ ਲੇਡੀ ਸ਼ਾਬਾਸ਼ ਕਰ ਰਹੀ ਹੈ ਪੰਜਾਬ ਆਪਣਾ ਸੀਐਮ ਨੂੰ ਤੇ ਸੀਐਮ ਸਾਹਿਬ ਨੇ ਕੁਛ ਨਹੀਂ ਕੀਤਾ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿ ਸੀਐਮ ਸਾਹਿਬ ਪੁਲਿਸ ਤੋਂ ਡਰਦੇ ਨੇ। ਲਿਖੋ, ਇਹਦਾ ਮਤਲਬ ਹੈ ਕਿ ਸੀਐਮ ਦਾ ਪੁਲਿਸ ਤੇ ਕੋਈ ਕੰਟਰੋਲ ਨਹੀਂ ਹੈ। ਇਹਦਾ ਮਤਲਬ ਹੈ ਕਿ ਪੁਲਿਸ ਸੀਐਮ ਸਾਹਿਬ ਨੂੰ ਬਲੈਕਮੇਲ ਕਰ ਰਹੀ ਹੈ। ਤੇ ਜੇ ਇਹੋ ਜਿਹੇ ਸੀਐਮ ਦਾ ਇਹ ਕੰਡਕਟ ਹੈ ਤੇ ਫਿਰ ਇਹ ਬਹੁਤ ਅਨਫੋਰਚੂਨੇਟ ਹੈ, ਇਹ ਨਹੀਂ ਹੋਣਾ ਚਾਹੀਦਾ। ਨੈਕਸਟ, ਅਸੀਂ ਪਲੀਜ਼ ਨੋਟ, ਅਸੀਂ ਰਿਪਬਲਿਕ ਇੰਡੀਪੈਂਡੈਂਸ ਡੇ ਦਾ ਬਾਈਕਾਟ ਨਹੀਂ ਕਰ ਰਹੇ। ਅਸੀਂ ਹਰ ਜਗ੍ਹਾ ਝੰਡਾ ਝੁਲਾਵਾਂਗੇ ਜਿਸ ਤਰ੍ਹਾਂ ਹਰ ਸਾਲ ਚੱਲਦਾ ਹੈ। ਜਿਹੜੇ ਗਵਰਨਰ ਸਾਹਿਬ ਦਾ ਐਟ ਹੋਮ ਹੁੰਦਾ, ਉਹ ਵੀ ਅਟੈਂਡ ਕਰਾਂਗੇ। ਬਾਕੀ ਵੀ ਜਿਹੜੇ ਨਾਰਮਲ ਫੰਕਸ਼ਨ ਨੇ ਇੰਡੀਪੈਂਡੈਂਸ ਡੇ ਦੇ ਨਾਲ, ਉਹ ਅਸੀਂ ਸਾਰੇ ਅਟੈਂਡ ਕਰਾਂਗੇ, ਪਰ ਅਸੀਂ ਸਰਕਾਰੀ ਪੰਜਾਬ ਸਰਕਾਰ ਦੇ ਫੰਕਸ਼ਨ ਤੇ ਨਹੀਂ ਜਾਵਾਂਗੇ, ਕਿਉਂਕਿ ਇਹ ਉਹਨਾਂ ਨੂੰ ਅਸੀਂ ਅਹਿਸਾਸ ਦਿਵਾਉਣਾ ਚਾਹੁੰਦੇ ਹਾਂ ਕਿ ਤੁਹਾਡੀ ਕਾਰਗੁਜ਼ਾਰੀ ਠੀਕ ਨਹੀਂ ਹੈ ਫੌਜੀਆਂ ਦੇ ਪ੍ਰਤੀ ਔਰ ਤੁਸੀਂ ਸਾਵਧਾਨ ਹੋ ਜਾਓ, ਤੁਸੀਂ ਆਪਣਾ ਐਡਮਿਨਿਸਟ੍ਰੇਸ਼ਨ ਮੈਨੇਜ ਡਿਸਪਲਿਨ ਠੀਕ ਕਰੋ, ਗਵਰਨੈਂਸ ਠੀਕ ਕਰੋ, ਨਹੀਂ ਤਾਂ ਇਹ ਚੀਜ਼ਾਂ ਬਹੁਤ ਮਾੜੀਆਂ ਹੋਣਗੀਆਂ। ਉਹਦਾ ਖਾਮਿਆਜਾ ਫਿਰ ਪੂਰੀ ਕੰਟਰੀ ਨੂੰ ਭੁਗਤਣਾ ਪਏਗਾ ਜੇ ਫੌਜ ਦਾ ਮੋਰਾਲ ਦੇ ਉੱਤੇ ਨੈਗੇਟਿਵ ਇਫੈਕਟ ਹੋਇਆ। ਇਸ ਤੋਂ ਪਹਿਲਾਂ ਕਿ ਫੌਜ ਦੇ ਮੋਰਾਲ ਦੇ ਉੱਤੇ ਨੈਗੇਟਿਵ ਇਫੈਕਟ ਹੋਵੇ, ਤੁਸੀਂ ਆਪਣੀ ਪੁਲਿਸ ਨੂੰ ਕੰਟਰੋਲ ਕਰੋ ਤੇ ਉਹਨਾਂ ਦੀ ਇੱਜ਼ਤ ਕਰੋ। ਜਦੋਂ ਬੰਦਾ ਮਰਦਾ ਹੈ, ਉਦੋਂ ਤਾਂ ਇਹ ਕ੍ਰੋਕੋਡਾਈਲ ਟੀਅਰ, ਪੰਜਾਬੀ ਚ ਕੀ ਕਹਿੰਦੇ ਆ ਕ੍ਰੋਕੋਡਾਈਲ, ਮਗਰਮੱਛ ਦੇ ਮਗਰਮੱਛ ਦੇ ਹੰਝੂ ਦੇ ਸਲੂਟ ਕਰਦੇ ਆ, ਇਹ ਕਰਦੇ ਆ, ਉਹ ਕਰਦੇ ਆ। ਮਰਨ ਤੋਂ ਦੋ ਦਿਨ ਬਾਅਦ ਭੁੱਲ ਜਾਂਦੇ ਆ। ਜੇ ਤੁਸੀਂ ਮਰਿਆ ਦਾ ਤੇ ਛੱਡੋ, ਤੁਸੀਂ ਜਿਉਂਦਾ ਦਾ ਫਿਕਰ ਕਰੋ। ਲੜਾਈ ਤੇ ਜਿਉਂਦਿਆਂ ਨੇ ਕਰਨੀ ਹੈ। ਮਰੇ ਤਾਂ ਵਿਚਾਰਾ ਸ਼ਹੀਦ ਹੋ ਗਿਆ, ਉਹ ਤਾਂ ਗਿਆ ਸਵਰਗਾਂ ਨੂੰ। ਤੇ ਜਿਹੜੇ ਜਿਉਂਦੇ ਨੇ, ਜੇ ਤੁਸੀਂ ਉਹਨਾਂ ਦਾ ਫਿਕਰ ਨਹੀਂ ਕਰੋਗੇ ਤਾਂ ਉਹਨਾਂ ਉੱਤੇ ਕੀ ਗੁਜ਼ਰੇਗੀ?
ਉਹਨਾਂ 'ਤੇ ਇਹੀ ਗੁਜ਼ਰੇਗੀ ਕਿ ਅਸੀਂ ਤਾਂ ਖਾਮਖਾ ਮਰ ਰਹੇ ਇਹਨਾਂ ਵਾਸਤੇ। ਇਹ ਬਹੁਤ ਨੈਗੇਟਿਵ ਗੱਲ ਹੈ ਔਰ ਇਹ ਮੈਸੇਜ ਨਹੀਂ ਜਾਣਾ ਚਾਹੀਦਾ। ਇਹ ਮੈਸੇਜ ਬਿਲਕੁਲ ਸਟਾਪ ਹੋਣਾ ਚਾਹੀਦਾ ਐਟ ਦਾ ਇਮੀਡੀਏਟ, ਤਾਂ ਕਿ ਉਹਨਾਂ ਦਾ ਮੋਰਲ ਹਾਈ ਰਹੇ। ਫੌਜ ਲੜਦੀ ਕਿਉਂ ਹੈ? ਫੌਜ ਸਿਰਫ ਮੇਨ ਚੀਜ਼ ਲੜਦਾ ਕੋਈ ਵੀ ਬੰਦਾ ਆਪਣੇ ਚੋਂ, ਇੱਜ਼ਤ, ਇੱਜ਼ਤ। ਹੁਣ ਇਸ ਕੇਸ ਦੇ ਵਿੱਚ Colonel Bath ਦੀ ਫੈਮਿਲੀ ਨੂੰ ਬੜਾ ਪੈਸੇ ਆਫਰ ਕੀਤੇ ਗਏ, ਜੋ ਮੀਡੀਆ ਕਹਿੰਦਾ ਸਭ ਕੁਝ ਕੀਤਾ ਗਿਆ, ਪਰ ਉਹਨਾਂ ਨੇ ਲੱਖਾਂ ਰੁਪਏ ਲਾਲਚ ਦਿੱਤੇ ਹੋਣੇ। ਅੱਜ ਕੱਲ੍ਹ ਹਾਈ ਕੋਰਟ ਦੇ ਵਿੱਚ ਵਕੀਲ ਕਰਨਾ ਵੀ ਸੌਖਾ ਨਹੀਂ ਹੁੰਦਾ, ਪਰ ਉਹਨਾਂ ਨੇ ਕਿਉਂ ਕੀਤਾ? ਇੱਜ਼ਤ ਵਾਸਤੇ। ਤੇ ਜੇ ਤੁਸੀਂ ਫੌਜ ਦੀ ਇੱਜ਼ਤ ਨਹੀਂ ਕਰੋਗੇ ਤਾਂ ਫੌਜ ਫਿਰ ਭਾਈ ਕਿਉਂ ਲੜੂਗੀ? ਉਹ ਵੀ ਠੀਕ ਕਹੂਗਾ, ਆਪਣੇ ਤਨਖਾਹ ਲਓ, ਸੁੱਤੇ ਰਹੋ, ਕੰਮ ਕਰਦੇ ਹੋ, ਮਿਲੀਟੈਂਟ ਆਉਂਦੇ ਆਉਣ ਦਿਓ, ਸਾਡਾ ਕੀ ਜਾਂਦਾ। ਇਹ ਬਿਲਕੁਲ ਨੈਗੇਟਿਵ ਗੱਲ ਹੈ। ਇਸੇ ਕਰਕੇ ਅਸੀਂ ਰੌਲਾ ਪਾ ਰਹੇ ਹਾਂ ਕਿ ਤੁਸੀਂ ਨੈਸ਼ਨਲ ਡਿਫੈਂਸ ਵਾਸਤੇ ਐਡਮਿਨਿਸਟ੍ਰੇਸ਼ਨ ਠੀਕ ਕਰੋ ਤੇ ਫੌਜਾਂ ਦੀ ਇੱਜ਼ਤ ਕਰੋ, ਸਰਵਿੰਗ ਵੀ ਤੇ ਰਿਟਾਇਰਡ ਵੀ, ਕਿਉਂਕਿ ਜਿਹੜੇ ਅੱਜ ਸਰਵ ਨੇ ਕੱਲ੍ਹ ਨੂੰ ਉਹ ਰਿਟਾਇਰ ਹੋ ਜਾਣਗੇ। ਤੇ ਜੇ ਤੁਸੀਂ ਸਰਵ ਰਿਟਾਇਰ ਦੀ ਇੱਜ਼ਤ ਨਹੀਂ ਕਰੋਗੇ ਤਾਂ ਇਹ ਮੈਸੇਜ ਆਏਗਾ ਕਿ ਜਦੋਂ ਅਸੀਂ ਜਾਵਾਂਗੇ ਸਾਡੇ ਨਾਲ ਵੀ ਇਹੀ ਝੂਠ ਪਲਾਨ ਹੋਵੇਗੀ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਨੂੰ ਹਾਈਲਾਈਟ ਕਰੋ। ਤੇ ਮੇਰੀ ਲਾਸਟ ਪੰਜਾਬ ਗਵਰਨਮੈਂਟ ਤੋਂ ਅਪੀਲ ਹੈ ਕਿ ਪੁਲਿਸ ਦੇ ਉੱਤੇ ਕੰਟਰੋਲ ਕਰੋ, ਡਿਸਪਲਿਨ ਦਾ ਠੀਕ ਕਰੋ ਔਰ ਫੌਜਾਂ ਦੀ ਇੱਜ਼ਤ ਕਰੋ, ਕਿਉਂਕਿ ਜੇ ਤੁਸੀਂ ਫੌਜਾਂ ਦੀ ਇੱਜ਼ਤ ਨਹੀਂ ਕਰੇਗਾ ਨੈਸ਼ਨਲ ਡਿਫੈਂਸ ਤੇ ਨੈਗੇਟਿਵ ਇਫੈਕਟ ਹੋਗਾ। ਬਾਕੀ ਡਿਟੇਲ ਦੇ ਵਿੱਚ ਮੇਰੇ ਸਾਥੀ ਕਲ ਸਾਹਿਬ ਦੱਸਣਗੇ ਹੋਰ ਗੱਲਾਂ।
ਐਕਸ ਸਰਵਿਸਮੈਨ ਗ੍ਰੀਵੈਂਸੀ ਸੈੱਲ ਦੇ ਪ੍ਰੈਜ਼ੀਡੈਂਟ ਮੋਹਾਲੀ। ਔਰ ਅਸੀਂ ਦੇਖੋ ਗਾਹੇ ਬਗਾਹੇ ਸਾਡੇ ਕੋਲ ਪੰਜਾਬ ਤੋਂ ਬਹੁਤ ਰਿਪੋਰਟਾਂ ਆਉਂਦੀਆਂ ਰਹਿੰਦੀਆਂ ਨੇ, ਜਿੱਥੇ ਕਿ ਫੌਜੀਆਂ ਨੂੰ ਰਿਟਾਇਰਡ ਸਰਵਿਸ ਜਿਹੜੇ ਵੀ ਆਉਂਦੇ ਨੇ, ਉਹਨਾਂ ਦੀ ਮਿੰਟਾਂ 'ਚ ਲਾਪਾ ਕਰ ਦਿੰਦਾ ਕੋਈ ਨਾ ਕੋਈ। ਤੇ ਅਸੀਂ ਦੂਜੇ ਇਹਦੇ 'ਚ ਇੱਕ ਹੋਰ ਕਲੈਰੀਫਿਕੇਸ਼ਨ ਵੀ ਦੇ ਦਿਆਂ, ਜਿਵੇਂ ਅਸੀਂ ਬਾਈਕਾਟ ਦੀ ਗੱਲ ਕਰ ਰਹੇ ਹਾਂ, ਅਸੀਂ ਸਿਰਫ ਪੋਲੀਟੀਸ਼ੀਅਨ ਦੇ ਫੰਕਸ਼ਨ ਦੀ ਬਾਈਕਾਟ ਕਰ ਰਹੇ ਹਾਂ। ਅਗਰ ਗਵਰਨਰ ਜਾਂ ਡੀਸੀ ਫੰਕਸ਼ਨ ਕਰਦੇ ਨੇ, ਬੁਲਾਉਂਦੇ ਨੇ, ਅਸੀਂ ਜਾਵਾਂਗੇ ਜ਼ਰੂਰ, ਲੇਕਿਨ ਅੱਜ ਜਿਹੜੇ ਪੋਲੀਟੀਸ਼ੀਅਨ ਨੇ ਇਹਨਾਂ ਦੇ ਕਿਸੇ ਫੰਕਸ਼ਨ ਤੇ ਅਸੀਂ ਨਹੀਂ ਜਾਵਾਂਗੇ। ਅੱਛਾ, ਦੂਸਰਾ ਸਾਡੇ ਕੋਲ ਕਈ ਰਿਪੋਰਟਾਂ ਆਉਂਦੀਆਂ ਰਹੀਆਂ, ਥਰੂ ਮੀਡੀਆ ਵੀ ਅਸੀਂ ਦੇਖ ਰਹੇ ਹਾਂ। ਇੱਕ ਹੁਣ ਤਾਜ਼ੀ ਤਾਜ਼ੀ ਰਿਪੋਰਟ ਆਈ ਹੈ ਥੋੜ੍ਹੇ ਦਿਨ ਪਹਿਲਾਂ ਮਲੇਰਕੋਟਲਾ ਤੋਂ। ਉੱਥੇ ਇੱਕ ਸੈਨਿਕ ਫੌਜੀ ਛੁੱਟੀ ਆਇਆ ਸੀ, ਸਰਵਿੰਗ ਸੈਨਿਕ ਅਬਦੁਲ ਅਬ- ਅਬਦੁਲ ਸਤਾਰ, ਉਹ ਦਾ ਕੋਈ ਝਗੜਾ ਸੀ ਉੱਥੇ ਅਹ, ਆਪਣੇ ਜ਼ਮੀਨ ਦਾ ਪਲਾਟ ਦਾ ਲੋਕਲ ਸਿਵਲੀਅਨ ਦੇ ਨਾਲ।
ਅਬਦੁਲ ਸਤਾਰ,
ਤੇ ਉਹ ਸਿਵਲੀਅਨ ਨੇ ਕੀ ਕੀਤਾ, ਇੱਕ ਦਿਨ ਉਹਨੂੰ ਅਹ, ਬੈਠਾ ਸੀ ਦ- ਕਿਸੇ ਦੇ ਅਹ, ਦਫ਼ਤਰ 'ਚ, ਉਹਨੂੰ ਦਫ਼ਤਰ 'ਚੋਂ ਖਿੱਚ ਕੇ ਸੜਕ ਤੇ ਲੈ ਆਂਦਾ, ਉਹਨੂੰ ਮਾਰਿਆ ਕੁੱਟਿਆ ਇੰਨਾ ਬੁਰੀ ਤਰ੍ਹਾਂ, ਡੰਡਿਆਂ ਨਾਲ ਸਿਰ ਪਾੜ ਦਿੱਤਾ, ਬਾਹਾਂ ਲੱਤ ਬਹੁਤ ਕੋਈ ਤੋੜ ਫੋੜ ਕਰ ਦਿੱਤਾ। ਔਰ ਕੁੱਟ-ਕੁੱਟ ਕੇ ਜਦੋਂ ਸੈਨਿਕ ਬੇਹੋਸ਼ ਹੋ ਗਿਆ, ਉਹਨੂੰ ਮਰਿਆ ਸਮਝ ਕੇ ਸੜਕ ਤੇ ਛੱਡ ਕੇ ਚਲੇ ਗਏ। ਚਾਰ ਬੰਦੇ ਸੀ, ਇਹ ਸਾਰੇ ਮੁਸਲਮਾਨ ਸੀ ਉੱਥੋਂ ਦੇ ਏਰੀਏ ਦੇ। ਅੱਛਾ, ਉਸ ਤੋਂ ਬਾਅਦ ਕੁਝ ਭਲੇ ਮਾਨਸਾਂ ਨੇ ਉਹਨੂੰ ਪਾਣੀ ਪੂਣੀ ਪਿਆਇਆ, ਥੋੜ੍ਹਾ ਖੜਾ ਕੀਤਾ ਔਰ ਹੌਲੀ ਹੌਲੀ ਉਹ ਤੁਰਨ ਜੋਗਾ ਹੋ ਗਿਆ। ਉਹ ਸਿੱਧਾ ਹੀ ਪੁਲਿਸ ਸਟੇਸ਼ਨ ਚਲਾ ਗਿਆ। ਪੁਲਿਸ ਸਟੇਸ਼ਨ ਦੇ ਵਿੱਚ ਅ, ਉੱਥੇ ਸੀਗੀ ਅ, ਕਰਮਜੀਤ ਕੌਰ, ਕੈਪਟਨ ਉਹ ਸੀ ਕਿ ਲੇਡੀ ਇੰਸਪੈਕਟਰ ਜਿਹੜੇ ਕਿ ਐਸਐਚਓ ਸੀ, ਉਹਨੇ ਕੀ ਕੀਤਾ, ਦੇਖ ਦਾ ਕੇ ਕਹਿੰਦੀ ਹੈ, ਤੁਹਾਨੂੰ ਤਾਂ ਬਹੁਤ ਸੱਟਾਂ ਲੱਗੀਆਂ, ਖੂਨ ਲੱਗਾ ਹੈ, ਤੇ ਤੁਸੀਂ ਇੱਦਾਂ ਕਰੋ, ਹਸਪੀਟਲ ਚਲੇ ਜਾਓ ਪਹਿਲਾਂ।
ਲੇਡੀ ਲੇਡੀ ਇੰਸਪੈਕਟਰ। ਲੇਡੀ ਇੰਸਪੈਕਟਰ,
ਔਰ ਇਹ ਉਹਨਾਂ ਦਾ ਕੰਮ ਸੀ ਨਾਲ ਬੰਦਾ ਭੇਜ ਕੇ ਹਸਪੀਟਲ ਪਹੁੰਚਾਉਣਾ, ਕਿਉਂਕਿ ਬੰਦਾ ਬੁਰੀ ਹਾਲਤ 'ਚ ਸੀ। ਉਸ ਤੋਂ ਬਾਅਦ ਜਦੋਂ ਉਹ ਆਪਣੇ ਆਪ ਹੀ ਤੁਰਨ ਲੱਗਾ ਤੇ ਇੱਕ ਸਿਪਾਹੀ ਨਿਕਲਿਆ ਥਾਣੇ 'ਚੋਂ, ਉਹ ਦੌੜ ਕੇ ਗਿਆ, ਆਪਣੀ ਗੱਡੀ ਸਟਾਰਟ ਕਰਨ ਲੱਗਾ ਤੇ ਐਸਐਚਓ ਨੂੰ ਪੁੱਛਦਾ ਵੀ ਹਾਂ, ਤੂੰ ਕਿੱਥੇ ਜਾ ਰਿਹਾ? ਉਹ ਕਹਿਣ ਲੱਗਾ ਜੀ ਮੈਂ ਇਹਨਾਂ ਨੂੰ ਛੱਡ ਆਉਣਾ ਹਸਪੀਟਲ ਤੱਕ। ਉਹ ਕਹਿੰਦੇ ਨਹੀਂ, ਸਾਡਾ ਕੰਮ ਨਹੀਂ ਹੈ ਇਹ, ਸਾਡਾ ਕੰਮ ਨਹੀਂ, ਰਹਿਣ ਦੇ, ਤੂੰ ਆ ਜਾ। ਜਿਵੇਂ ਨਾ ਇੱਕ ਮਤਰੇਏ ਪੁੱਤ ਨਾਲ ਤੁਸੀਂ ਡੀਲ ਕਰ ਰਹੇ ਹੋ, ਇਹੋ ਜਿਹਾ ਵਤੀਰਾ ਸੀ। ਉਹ ਥਾਣੇ ਚਲਾ ਗਿਆ, ਉੱਥੇ ਪੁਲਿਸ ਸਟੇਸ਼ਨ ਆ ਸੌਰੀ ਹਸਪਤਾਲ ਚਲਾ ਗਿਆ ਔਰ ਉਹਦਾ ਕੋਈ ਮੈਡੀਕੋ ਲੀਗਲ ਕੇਸ ਮੈਨੂੰ ਨਹੀਂ ਲੱਗਦਾ ਬਣਾਇਆ ਗਿਆ, ਕਿਉਂਕਿ ਪੁਲਿਸ ਨਾਲ ਹੀ ਨਹੀਂ ਗਈ ਉਹਨੂੰ ਲੈ ਕੇ ਜਾਂ ਪੁਲਿਸ ਉੱਥੇ ਪਹੁੰਚੀ ਨਹੀਂ।
ਪੁਲਿਸ ਨਾਲ ਮਿਲੀ ਹੋਣੀ।
ਉਹਨੇ ਟਰੀਟਮੈਂਟ ਕੀਤੀ ਸਾਰੀ ਉਹਦੀ, ਕਰ ਕੁਰ ਕੇ ਪੱਟੀਆਂ ਪੁੱਟੀਆਂ ਬੰਨ੍ਹ ਦਿੱਤੀਆਂ। ਨੋ ਇਸ ਗੱਲ ਦਾ ਜਦੋਂ ਪਤਾ ਲੱਗਾ ਉੱਥੋਂ ਦਾ ਅਹ, ਗਗਨਜੀਤ ਸਿੰਘ ਜਿਹੜਾ ਐਸਐਸਪੀ ਹੈ, ਹੀ is Olympian, Olympian ਦਾ ਮੁੰਡਾ ਵੀ ਹੈ, ਮੇਰੇ ਕਾਲਜ ਦਾ ਬਾਈ ਦਾ ਵੇ, ਉਹਨੇ ਫਿਰ ਐਕਸ਼ਨ ਲਿਆ ਹੈ। ਜਦੋਂ ਉਹਨੂੰ ਪਤਾ ਲੱਗਾ, ਉਹਨੇ ਇਹਨਾਂ ਦੀ ਐਫ ਆਈ ਆਰ ਵੀ ਕੀਤੀ ਹੈ ਨੰਬਰ ਚੁਹੱਤਰ, ਔਰ ਉਸ ਤੋਂ ਬਾਅਦ ਉਹਨੇ ਇਹਨਾਂ ਬੰਦਿਆਂ ਦਾ ਅਰੈਸਟ ਵੀ ਪਾ ਦਿੱਤਾ ਹੈ। ਇੱਕ ਮੁਲਜ਼ਮ ਜਿਹੜਾ ਫੜਿਆ ਗਿਆ ਹੈ ਔਰ ਬਾਕੀ ਭਗੌੜੇ ਨੇ ਹਾਲੀ, ਉਹਨਾਂ ਨੂੰ ਲੱਗੀ ਹੈ ਪੁਲਿਸ ਮਗਰ। ਇਸੇ ਦੌਰਾਨ ਹੀ ਉੱਥੋਂ ਦਾ ਜਿਹੜਾ ਇੱਕ ਲੋਕਲ ਐਮ ਐਲ ਏ ਹੈ, ਉਹ ਵੀ ਮੁਸਲਮਾਨ ਹੀ ਹੈ, ਉਹਦਾ ਸੁਣਿਆ ਰੈਪੂਟੇਸ਼ਨ ਬਹੁਤ ਗੰਦੀ ਹੈ, ਬੰਦਾ ਇਸ ਤਰ੍ਹਾਂ ਹੀ ਬਹੁਤ ਝਗੜਾਲੂ ਹੈ, ਕਈ ਤਰ੍ਹਾਂ ਦਾ ਹੈ। ਔਰ ਉਹਦਾ ਟੈਲੀਫੋਨ ਆਇਆ ਐਸਐਸਪੀ ਨੂੰ ਭਈ ਇਹ ਆਪਣੇ ਹੀ ਬੰਦੇ ਨੇ, ਭਈ ਛੱਡ ਦਿਓ ਇਹਨਾਂ ਨੂੰ, ਕੋਈ ਨਾ ਕਿਹਾ ਜੇ। ਉਹ ਐਸਐਸਪੀ ਨੇ ਅੱਗੋਂ ਕਿਹਾ, ਇਹ ਸਾਨੂੰ ਪਤਾ ਲੱਗਿਆ ਕਿਰਿਓ ਗੱਲ ਥਰੂ ਕਰਕੇ, ਐਸਐਸਪੀ ਨੇ ਅੱਗੋਂ ਕਿਹਾ ਹੈ ਬਈ ਤੁਸੀਂ ਐਮਐਲਏ ਸਾਹਿਬ ਉਹਦੀ ਹਾਲਤ ਵੇਖੀ ਹੈ, ਉਹਨੂੰ ਕਿੰਨੀ ਬੁਰੀ ਤਰ੍ਹਾਂ ਕੁੱਟਿਆ ਤੁਹਾਡੇ ਬੰਦਿਆਂ ਨੇ, ਕੁੱਟ-ਕੁੱਟ ਕੇ ਮਾਰ ਹੀ ਦਿੱਤਾ ਸੀ, ਤੇ ਤੁਹਾਨੂੰ ਇਹ ਨਹੀਂ, ਇਹਦਾ ਕੋਈ ਕਿਆਸ ਨਹੀਂ ਆਉਂਦਾ, ਤੁਸੀਂ ਆਪਣੇ ਬੰਦਿਆਂ ਦੀ ਛੁਡਾਉਣ ਦੀ ਗੱਲ ਕਰਦੇ ਹੋ। ਤੇ ਉਹ ਕਹਿਣ ਲੱਗੇ ਜੀ ਹੁਣ ਤੇ ਐਫ ਆਈ ਆਰ ਅਸੀਂ ਕਰ ਦਿੱਤੀ ਹੈ, ਅਸੀਂ ਐਕਸ਼ਨ ਲੈਣਾ ਹੀ ਲੈਣਾ। ਮਤਲਬ ਆਹ ਹਾਲਤ ਹੈ ਉੱਥੋਂ ਦੀ। ਐਮਐਲਏ ਰੂਲਿੰਗ ਪਾਰਟੀ, ਉਹ ਉਹਨਾਂ ਨੂੰ ਆਪਣੇ ਚੋਰਾਂ ਨੂੰ ਛੁਡਾਉਣ ਨੂੰ ਫਿਰਦਾ ਲੋਕ। ਪਹਿਲੀ ਗੱਲ, ਪੁਲਿਸ ਨੇ ਸਾਡੀ ਕਿਸੇ ਦੀ ਬਾਂਹ ਨਹੀਂ ਫੜੀ ਉੱਥੇ। ਮਤਲਬ ਇਹਨੂੰ ਆਪਾਂ ਸਟੈਪ ਮਦਰਲੀ ਟਰੀਟਮੈਂਟ ਕਹਿ ਸਕਦੇ ਹਾਂ ਸ਼ਰੇਆਮ। ਇਹੋ ਜਿਹੇ ਹੋਰ ਵੀ ਕਈ ਜਗ੍ਹਾ ਜਿੱਥੇ ਸਾਡੇ ਬੰਦਿਆਂ ਦੀ ਲਾਪਾ ਕਰਨ ਲੱਗਿਆ ਦੋ ਮਿੰਟ ਨਹੀਂ ਲਾਉਂਦੇ। ਤੋ ਇਸ ਕਰਕੇ ਅਸੀਂ ਬਹੁਤ ਦੁਖੀ ਆਏ ਹਾਂ, ਕਿਉਂਕਿ ਇਹ ਜਿਹੜੀਆਂ ਐਕਸ ਸਰਵਿਸਮੈਨ ਸੰਸਥਾ ਨੇ ਪੰਜਾਬ ਦੀਆਂ, ਜੇਸੀਓ ਐਨਸੀਓ ਉਹਨਾਂ ਦੇ ਇੰਚਾਰਜ ਨੇ ਸਾਡੇ ਪੂਰੇ ਪੰਜਾਬ 'ਚ। ਅੱਜ ਇਹ ਪ੍ਰੈਸ ਕਾਨਫਰੰਸ ਹੋ ਰਹੀ ਹੈ ਇਸੇ ਲਾਈਨ ਤੇ। ਉਹ ਕੋਈ ਵੀ ਗੱਲ ਹੋਏ, ਉਹ ਸਾਨੂੰ ਰਿਪੋਰਟ ਕਰਦੇ ਨੇ ਕਿ ਤੁਸੀਂ ਅਫਸਰ ਹੋ, ਤੁਸੀਂ ਕਰਨਲ ਹੋ, ਤੁਸੀਂ ਬ੍ਰਿਗੇਡੀਅਰ ਹੋ, ਵੀ ਸਾਡਾ ਕੁਝ ਮਦਦ ਕਰੋ, ਸਾਡਾ ਕੁਝ ਉਹਦਾ ਤੁਸੀਂ ਇਹਨਾਂ ਦਾ ਕੁਝ ਕਹੋ ਇਹਨਾਂ ਨੂੰ, ਤਾਂ ਕਿ ਕਮ ਸੇ ਕਮ ਥੋੜ੍ਹੀ ਬਹੁਤ ਇੱਜ਼ਤ ਮਾਨ ਰੱਖਣ। ਤੋ ਇਸ ਕਰਕੇ ਫੌਜੀ ਜਿਹੜੇ ਨੇ ਲੜਦੇ ਇੱਜ਼ਤ ਮਾਨ ਨਾਲ ਨੇ। ਔਰ ਸਰਵਿੰਗ ਰਿਟਾਇਰ ਦੀ ਤੇ ਗੱਲ ਹੀ ਛੱਡੋ, ਉਹਦੀ ਫੈਮਿਲੀ ਦੀ ਤੇ ਗੱਲ ਹੀ ਛੱਡੋ। ਮਿਸਬਿਹੇਵ ਕਰਨਾ, ਦੋ ਚਾਰ ਗਾਲੀ ਕੱਢ ਦੇਣਾ, ਲੱਤ ਲੱਤ ਮਾਰ ਦੇਣਾ, ਥੱਪੜ ਮਾਰ ਦੇਣਾ, ਇਹ ਰੂਟੀਨ ਦਾ ਕੰਮ ਹੋ ਗਿਆ। ਸਾਡੇ ਬੰਦੇ ਬਹੁਤ ਦੁਖੀ ਆਏ ਨੇ ਇਸ ਤੋਂ।
ਫੇਲੀਅਰ ਕਿਸ ਦਾ ਨਜ਼ਰ ਆਉਂਦਾ ਹੈ ਸਾਰੇ
ਐਡਮਿਨਿਸਟ੍ਰੇਸ਼ਨ ਦਾ ਫੇਲੀਅਰ ਹੈ ਜੀ ਸਿੱਧਾ ਸਿੱਧਾ। ਦੇਖੋ, ਪੁਲਿਸ ਕਿਹਦੇ ਨੀਚੇ ਹੈ? ਸਿਵਲ ਐਡਮਿਨਿਸਟ੍ਰੇਸ਼ਨ ਦੇ ਨੀਚੇ ਹੈ। ਇਹ ਸਾਰੇ ਪੋਲੀਟੀਸ਼ੀਅਨ ਦਾ ਹੁਕਮ ਚੱਲਦਾ ਸਭ ਜਗ੍ਹਾ। ਹੁਣ ਇੱਕ ਪੁਲਿਸ ਨੂੰ ਜਦੋਂ ਤੁਸੀਂ ਖੁੱਲ੍ਹ ਦੇ ਦਿਓ, ਜਾਓ ਵੀ ਜਿਹਨੂੰ ਮਰਜ਼ੀ ਮਾਰੋ, ਕੁੱਟੋ ਤੇ ਲੁੱਟੋ, ਪੁਲਿਸ ਨੂੰ ਜਦੋਂ ਫ੍ਰੀ ਹੈਂਡ ਮਿਲ ਜਾਏ। ਇਹ ਤੁਸੀਂ ਦੇਖਿਆ ਹੀ ਹੈ ਆਪਣੇ ਜਦੋਂ ਉਹ ਗਿੱਲ ਹੁੰਦੇ, ਗਿੱਲ ਸਾਹਿਬ ਹੁੰਦੇ ਸੀ ਪਹਿਲਾਂ ਅੱਤਵਾਦ ਦੇ ਜ਼ਮਾਨੇ 'ਚ, ਉਸੇ ਤਰ੍ਹਾਂ ਹੀ ਉਹ ਕਹਿੰਦੇ ਨੇ ਜੀ ਇਹ ਜਿਹੜੇ ਅੱਜ ਕੱਲ੍ਹ ਨਸ਼ਾਖੋਰ ਨੇ, ਇਹਨਾਂ ਨੂੰ ਫੜੋ, ਕੁੱਟੋ, ਲੁੱਟੋ, ਤੁਹਾਨੂੰ ਕੋਈ ਨਹੀਂ ਪੁੱਛੇਗਾ। ਬਾਠ ਸਾਹਿਬ ਦੇ ਜਿਹੜੇ ਬੰਦਿਆਂ ਨੇ, ਜਿਹਨਾਂ ਨੇ ਬਾਠ ਸਾਹਿਬ ਨੂੰ ਮਾਰਿਆ ਸੀ, ਕੁੱਟਿਆ ਸੀ, ਉਹ ਇਨਕਾਊਂਟਰ ਕਰਕੇ ਆ ਰਹੇ ਸੀ, ਕਿਸੇ ਭਾਈ ਮਾਨਸ ਨੂੰ ਗੋਲੀ ਮਾਰ ਕੇ ਆ ਗਏ। ਔਰ ਉਸ ਤੋਂ ਬਾਅਦ ਫਿਰ ਤਗਮੇ ਪਾਲਦੇ ਨੇ, ਤਗਮੇ ਦਿਓ ਜੀ ਸਾਨੂੰ, ਇੰਨਾ ਇਨਾਮ ਦਿਓ ਜੀ ਸਾਨੂੰ, ਪ੍ਰਮੋਸ਼ਨ, ਤਗਮੇ, ਇਹ ਲੋਕਾਂ ਨੂੰ ਮਾਰ ਮਾਰ ਕੇ। ਇਹ ਕਿੱਥੋਂ ਦੀ ਇਨਸਾਨੀਅਤ ਹੈ? ਅਸੀਂ ਕਿਹੜੀ ਦੁਨੀਆ 'ਚ ਰਹਿ ਰਹੇ ਹਾਂ? ਮਤਲਬ ਇਹ ਸਾਰੀਆਂ ਚੀਜ਼ਾਂ ਦੇਖ ਕੇ ਸਾਡੇ ਸੈਨਿਕ ਵੀ ਡਰ ਜਾਂਦੇ ਨੇ ਵੀ ਅਸੀਂ ਦੇਖੋ ਸਾਡੇ ਅਫਸਰਾਂ ਦੀ ਲਾਪਾ ਕਰਨ ਲੱਗਿਆ ਨਾ ਦੋ ਮਿੰਟ ਲਾਇਆ, ਕੁੱਟ-ਕੁੱਟ ਕੇ ਤੂੰਬਾ ਬਣਾ ਦਿੱਤਾ ਉੱਥੇ ਪਟਿਆਲੇ। ਉਸ ਤੋਂ ਬਾਅਦ ਜਵਾਨ ਕਹਿੰਦੇ ਨੇ ਜੇ ਅਸੀਂ ਉਹ ਸਾਡੇ ਵੀ ਅਗਰ ਅਫਸਰ ਨੂੰ ਕੁੱਟਣ ਲੱਗਿਆ ਨਾ ਦੋ ਮਿੰਟ ਨਹੀਂ ਲਾਏ, ਬੁਰੀ ਤਰ੍ਹਾਂ ਕੁੱਟਿਆ ਹੈ, ਤੇ ਅਸੀਂ ਕਿਤੇ ਵਿਚਾਰੇ ਹਾਂ, ਸਾਨੂੰ ਕੌਣ ਬਚਾਏਗਾ? ਸੋ ਇਹ ਸਾਰੀਆਂ ਗੱਲਾਂ ਤੋਂ ਅਸੀਂ ਦੁਖੀ ਆ ਕੇ ਪੋਲੀਟੀਸ਼ੀਅਨ ਦੇ ਫੰਕਸ਼ਨਾਂ ਦੇ ਅੱਜ ਕਰ ਰਹੇ ਹਾਂ।
ਪੁਲਿਸ ਤੇ ਸਰਕਾਰ ਤੋਂ ਤੁਸੀਂ ਕਿਹਾ ਕਿ ਫੇਲੀਅਰ ਹੈ ਪ੍ਰਸ਼ਾਸਨ ਦਾ, ਪਰ ਹਾਈ ਕੋਰਟ ਤੇ ਸੁਪਰੀਮ ਕੋਰਟ ਦੀਆਂ ਜਿਹੜੀਆਂ ਟਿੱਪਣੀਆਂ ਆਈਆਂ ਖਾਸ ਕਰਕੇ Colonel Bath ਕੇਸ 'ਚ, ਉਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ, ਕੀ ਸੋਚਦੇ ਹੋ?
ਦੇਖੋ, ਪਹਿਲੀ ਗੱਲ ਮੈਂ ਇੱਕ ਦੋ ਗੱਲਾਂ ਕਲੀਅਰ ਕਰਨਾ ਚਾਹੁੰਦਾ, ਇਸ ਤੋਂ ਪਹਿਲਾਂ ਕੋਈ ਨਾ ਜਵਾਬ ਦੇ ਰਹਾ। ਜਿਸ ਤਰ੍ਹਾਂ ਕੰਗ ਸਾਹਿਬ ਨੇ ਬੋਲ ਦੱਸਿਆ, ਪੁਲਿਸ ਵਿੱਚ ਵੀ ਕਈ ਚੰਗੇ ਬੰਦੇ ਨੇ, ਜਿਸ ਤਰ੍ਹਾਂ ਐਸ ਐਸ ਪੀ, ਅਸੀਂ ਚੰਗੇ ਬੰਦਿਆਂ ਦੀ ਕਦਰ ਕਰਦੇ ਹਾਂ, ਅਸੀਂ ਐਪਰੀਸ਼ੀਏਟ ਕਰਦੇ ਹਾਂ, ਪਰ ਜ਼ਿਆਦਾ ਜਿਹੜੇ ਮਾੜੇ ਨੇ ਉਹਨਾਂ ਨੂੰ ਖੁੱਲ੍ਹੀ ਛੁੱਟ ਦਿੱਤੀ ਹੈ। ਹੁਣ ਇਹਨਾਂ ਨੇ ਗੱਲ ਕੀਤੀ ਸੁਪਰੀਮ ਕੋਰਟ ਦੀ। ਪਹਿਲੀ ਗੱਲ, ਕੋਰਟ ਦੇ ਵਿੱਚ ਜਾਣਾ ਕਿਉਂ ਪਿਆ? ਕੋਰਟ ਦੇ ਵਿੱਚ ਜਾਣਾ ਕਿਉਂ ਪਿਆ? ਜਦੋਂ ਕਿਸੇ ਨੇ ਪ੍ਰੋਪਰ ਐਕਸ਼ਨ ਨਹੀਂ ਕੀਤਾ, ਰੂਲ ਫਾਲੋ ਨਹੀਂ ਕੀਤੇ। ਰੂਲ ਕਹਿੰਦੇ ਕਿ ਜਦੋਂ ਇਸ ਤਰ੍ਹਾਂ ਦੇ ਕੇਸ ਹੁੰਦੇ ਤਾਂ ਇਨਕੁਆਇਰੀ ਹੋਵੇ, ਐਫ ਆਈ ਆਰ ਹੋਵੇ, ਬਾਕੀ ਕਾਰਵਾਈ ਹੋਵੇ। ਅੱਠ ਨੌ ਦਿਨ ਉਹਨਾਂ ਨੇ ਕੋਈ ਐਫ ਆਈ ਆਰ ਨਹੀਂ ਕੀਤੀ। ਜਿਹੜੀ ਜਿਹੜੀ ਐਫ ਆਈ ਆਰ ਵੀ ਕਰਾਈ, ਉਹ ਪਟਾਕੇ ਵਾਲੇ ਤੋਂ ਕਰਾਈ, ਕੋਈ ਇਨਕੁਆਇਰੀ ਨਹੀਂ ਕੀਤੀ। ਅਜੇ ਤੱਕ ਉਹ ਭੱਜੇ ਫਿਰਦੇ ਸੀ ਜਦੋਂ ਤੱਕ ਸੀ ਬੀ ਆਈ ਤੱਕ ਕੇਸ ਨਹੀਂ ਗਿਆ। ਹੁਣ ਪਤਾ ਨਹੀਂ ਕੀ ਉਹਨਾਂ ਦਾ ਹੋ ਰਿਹਾ। ਪੂਰੇ ਐਡਮਿਨਿਸਟ੍ਰੇਸ਼ਨ ਨੇ, ਪੁਲਿਸ ਐਡਮਿਨਿਸਟ੍ਰੇਸ਼ਨ ਨੇ, ਪੂਰੇ ਸਿਵਲ ਐਡਮਿਨਿਸਟ੍ਰੇਟਿਵ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਦੇ ਅਗੇਂਸਟ ਕੋਈ ਐਕਸ਼ਨ ਨਹੀਂ ਲਿਆ, ਤਾਂ ਉਹਨਾਂ ਨੂੰ ਕੋਰਟ ਜਾਣਾ ਪਿਆ। ਫਿਰ ਕੋਰਟ ਦੇ ਵਿੱਚ ਜਦੋਂ ਉਹਨਾਂ ਨੂੰ ਪੰਜਾਬ ਪੁਲਿਸ ਦੇ ਇਨਵੈਸਟੀਗੇਸ਼ਨ ਤੋਂ ਚੰਡੀਗੜ੍ਹ ਪੁਲਿਸ ਨੂੰ ਇਨਵੈਸਟੀਗੇਟ ਦਿੱਤੀ ਕਿ ਚਾਰ ਮਹੀਨੇ ਤੇਰੇ, ਚੰਡੀਗੜ੍ਹ ਪੁਲਿਸ ਨੇ ਵੀ ਚਾਰ ਮਹੀਨਿਆਂ 'ਚ ਕੁਛ ਨਹੀਂ ਕੀਤਾ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਦੋਨੇ ਪੁਲਿਸਾਂ ਆਪਸ 'ਚ ਮਿਲੀਆਂ ਹੋਈਆਂ ਨੇ, ਕਿਉਂਕਿ ਦੋਨਾਂ ਦਾ ਹੈੱਡਕੁਆਟਰ ਇੱਕੋ ਜਗ੍ਹਾ ਹੈ, ਆਪ 'ਚ ਮਿਲਦੇ ਰਹਿੰਦੇ ਨੇ। ਜੇ ਜਿਵੇਂ ਮੈਂ ਪਹਿਲਾਂ ਕਿਹਾ, ਜੇ ਸੀਨੀਅਰ ਬੰਦਾ ਕ੍ਰਾਈਮ ਨੂੰ ਕਵਰ ਕਰਦਾ ਹੈ, ਉਹਦਾ ਜ਼ਿਆਦਾ ਕਸੂਰ ਹੈ, ਉਹ ਜ਼ਿਆਦਾ ਗਿਲਟੀ ਹੈ। ਔਰ ਸਭ ਤੋਂ ਵੱਡਾ ਸੀਐਮ ਸਾਹਿਬ ਨੇ ਕੋਈ ਉਹ ਨਹੀਂ ਕੀਤਾ, ਵਾਅਦਾ ਕਰਕੇ ਭੁੱਲ ਗਏ ਕਿ ਐਡਮਿਨਿਸਟ੍ਰੇਸ਼ਨ ਖਰਾਬ ਹੈ। ਜਦੋਂ ਸਾਰਾ ਕੁਝ ਹੋਇਆ, ਕਿਸੇ ਨੇ ਨਾ ਸੁਣਾਈ ਦਿੱਤੀ ਤਾਂ ਉਹ ਕੋਰਟ ਗਏ, ਉਹ ਆਪਣੀ ਮਰਜ਼ੀ ਨਾਲ ਨਹੀਂ ਕੋਰਟ ਗਏ। ਜੇ ਕੋਰਟ ਨਾ ਜਾਂਦੇ ਤਾਂ ਸ਼ਾਇਦ ਕੁਛ ਵੀ ਨਾ ਹੁੰਦਾ। ਫਾਰਚੂਨੇਟਲੀ ਅਸੀਂ ਕੋਰਟ ਦਾ ਧੰਨਵਾਦ ਕਰਦੇ ਹਾਂ, ਹਾਈ ਕੋਰਟ ਦਾ, ਕਿ ਉਹਨਾਂ ਨੇ ਸੀਬੀਆਈ ਨੂੰ ਕੇਸ ਦਿੱਤਾ। ਉਦੋਂ ਬਾਅਦ ਜੇ ਕਲਪਰੇਟ ਸੀ ਉਹ ਸੁਪਰੀਮ ਕੋਰਟ ਗਏ ਹਾਈ ਮਾਨਯੋਗ ਹਾਈ ਕੋਰਟ ਦੇ ਅਗੇਂਸਟ, ਤੇ ਮਾਨਯੋਗ ਸੁਪਰੀਮ ਕੋਰਟ ਨੇ ਵੀ ਉਹਨਾਂ ਨੂੰ ਸੀਬੀਆਈ ਨੂੰ ਉਹ ਨਹੀਂ ਕੀਤਾ, ਸੁਣਿਆ ਨਹੀਂ, ਬਲਕਿ ਉਹਨਾਂ ਨੂੰ ਝਾੜਾ ਮਾਰ ਕੇ ਵਾਪਸ ਭੇਜਿਆ। ਕੋਰਟ ਨੇ ਫੌਜੀਆਂ ਦੀ ਇੱਜ਼ਤ ਰੱਖੀ, ਅਸੀਂ ਕੋਰਟ ਦੀ ਇੱਜ਼ਤ ਕਰਦੇ ਹਾਂ, ਸਲਾਮ ਕਰਦੇ ਹਾਂ। ਪਰ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਪੰਜਾਬ ਦਾ, ਉਹ ਬਿਲਕੁਲ ਹੀ ਨੈਗੇਟਿਵ। ਲੱਟਾਂ ਲੁੱਟਾਂ ਖੋਹਾਂ ਆਮ ਹੋ ਰਹੀਆਂ, ਤੁਸੀਂ ਆਪ ਖੁਦ ਦੱਸ ਦਿਓ, ਉੱਥੇ ਚੇਨ ਖੋਹੀ ਗਈ, ਉੱਥੇ ਕੀ ਗੋਲੀਆਂ ਚੱਲਦੀਆਂ ਨੇ, ਮੋਹਾਲੀ ਦੇ ਵਿੱਚ ਗੋਲੀਆਂ ਚੱਲਦੀਆਂ ਨੇ। ਕਿੱਥੇ ਗਿਆ ਫਿਰ ਐਡਮਿਨਿਸਟ੍ਰੇਸ਼ਨ, ਕਿੱਥੇ ਗਿਆ ਲਾਅ ਐਂਡ ਆਰਡਰ? ਤੇ ਇਸ ਕਰਕੇ ਲੋਕਾਂ ਨੂੰ, ਲੋਕ ਉਦੋਂ ਕੋਰਟ ਜਾਂਦੇ ਨੇ ਜਦੋਂ ਉਹਨਾਂ ਨੂੰ ਰੂਟੀਨ ਦੇ ਵਿੱਚ ਕੋਈ ਕੰਮ ਨਹੀਂ ਹੁੰਦਾ। ਅਦਰਵਾਈਜ਼ ਕੋਰਟ ਜਾਣਾ ਕੋਈ ਸੌਖਾ ਨਹੀਂ ਹੈ। ਹਾਈ ਕੋਰਟ ਦੇ ਵਿੱਚ ਲੱਖਾਂ ਕਰੋੜ ਦੀ ਫੀਸ ਲੱਗ ਜਾਂਦੀ ਵਕੀਲਾਂ ਦੀ, ਬਾਕੀ ਹੈਰੈਸਮੈਂਟ ਜਿਹੜੀ ਹੁੰਦੀ ਉਹ ਅੱਡ। ਇਸ ਕਰਕੇ ਭਾਈ ਸਾਹਿਬ, ਜੇ ਨਾਰਮਲ ਸਿਵਲ ਐਡਮਿਨਿਸਟ੍ਰੇਸ਼ਨ ਚੱਲਦਾ ਰਹੇ, ਨਾਰਮਲ ਪੁਲਿਸ ਕਾਰਵਾਈ ਚੱਲਦੀ ਰਹੇ, ਲੋਕਾਂ ਨੂੰ ਇਨਸਾਫ ਮਿਲੇ, ਤਾਂ ਉਹ ਕੋਰਟ ਕਿਉਂ ਜਾਣ? ਕੋਰਟ ਉਦੋਂ ਜਾਂਦੇ ਨੇ ਜਦੋਂ ਉਹਨੂੰ ਇਨਸਾਫ ਨਹੀਂ ਮਿਲਦਾ। ਕੋਰਟ ਇਨਸਾਫ ਦੇ ਇੱਕ ਅੱਡਾ ਹੈ, ਇਸ ਕਰਕੇ ਲੋਕ ਉੱਥੇ ਜਾਣ ਵਾਸਤੇ ਇਨਸਾਫ ਮੰਗਦੇ ਨੇ। ਫੋਰਚੂਨੇਟਲੀ ਇਸ ਕੇਸ ਦੇ ਵਿੱਚ ਕੋਰਟ ਨੇ ਬਹੁਤ ਚੰਗਾ ਕੰਮ ਕੀਤਾ ਔਰ ਸੀਬੀਆਈ ਨੂੰ ਕੇਸ ਦਿੱਤਾ। ਹੁਣ ਜੇ ਉਹ ਸੀਬੀਆਈ ਕਰੇਗੀ, ਸਾਨੂੰ ਪੂਰਾ ਯਕੀਨ ਹੈ ਉਹ ਠੀਕ ਕਰੇਗੀ।
ਸਰ, ਐਸਪੀ ਨਾਨਕ ਸਿੰਘ ਦਾ ਜਿਹੜਾ ਨਾਮ ਹੈ ਬਹੁਤ ਹਾਈਲਾਈਟ ਹੋਇਆ ਇਸ ਕੇਸ ਦੇ ਵਿੱਚ। ਬਾਠ ਸਾਹਿਬ ਦੇ ਜਿਹੜੇ ਪਰਿਵਾਰ ਦੇ ਵੱਲੋਂ ਬਹੁਤ ਵਾਰੀ ਉਹਨਾਂ ਦਾ ਨਾਮ ਲਿੱਤਾ ਗਿਆ ਕਿ ਉਹ ਪੁਲਿਸ ਅਧਿਕਾਰੀ ਨੇ ਜਿਹੜੇ ਕਸੂਰਵਾਰ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਉਂ, ਮਤਲਬ ਤੁਹਾਨੂੰ ਕੀ ਲੱਗਦਾ ਵੀ ਕਿਉਂ ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ, ਉਹਨਾਂ ਦੀ ਕੀ ਮਜਬੂਰੀ ਬਣ ਗਈ ਕਿ ਉਹਨਾਂ ਨੂੰ ਜਿਹੜੇ ਬੰਦਿਆਂ ਦਾ ਜਦੋਂ ਪਤਾ ਲੱਗ ਗਿਆ ਵੀ ਕਸੂਰ ਹੈ, ਗਲਤੀ ਹੈ, ਉਸ ਤੋਂ ਬਾਅਦ ਵੀ ਉਹਨਾਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ?
ਉਹਨਾਂ ਦੀ ਮਜਬੂਰੀ ਇਹ ਬਣੀ ਜਿਹੜਾ ਤੁਸੀਂ ਮੀਡੀਆ ਨੇ ਖੁਦ ਆਪ ਕਈ ਜਗ੍ਹਾ ਰਿਪੋਰਟ ਕੀਤਾ, ਕਮਾਊ ਪੁੱਤ। ਇਹ ਕੁਛ ਕਮਾਊ ਪੁੱਤ ਹੁੰਦੇ ਨੇ ਜਿਹੜੀ ਕਮਾਈ ਕਰਕੇ ਉੱਥੇ ਤੱਕ ਭੇਜਦੇ ਨੇ। ਇਹ ਤੁਸੀਂ ਮੈਂ ਨਹੀਂ ਕਹਿ ਰਿਹਾ, ਮੈਂ ਨਾ ਉਹਨਾਂ ਨੂੰ ਜਾਣਦਾ, ਨਾ ਕਿਸੇ ਹੋਰ ਨੂੰ ਜਾਣਦਾ, ਨਾ ਉਹਨਾਂ ਨੂੰ ਜਾਣਦਾ, ਤੁਸੀਂ ਸਾਰੇ ਜਾਣਦੇ ਹੋ। ਇਹ ਜਿਹੜਾ ਕੰਮ ਕਰਕੇ ਆਏ, ਇਲੀਗਲ ਕੰਮ ਕੀਤਾ, ਇਨਕਾਊਂਟਰ ਕੀਤਾ, ਉਦੋਂ ਬਾਅਦ ਮੈਡਲ ਸ਼ੈਡਲ ਜੋ ਮਿਲੇ, ਜਿਵੇਂ ਤੁਸੀਂ ਦੱਸਿਆ, ਉਹ ਵੀ ਇਲੀਗਲ, ਉਹਨਾਂ ਕੋਈ ਪ੍ਰੋਸੀਜਰ ਹੁੰਦੀ ਹੈ। ਇਸ ਤਰ੍ਹਾਂ ਨਹੀਂ ਕਿ ਤੁਸੀਂ ਬੰਦਾ ਮਾਰੋ ਤੇ ਉਹਨੂੰ ਉਸੇ ਵੇਲੇ ਪ੍ਰਮੋਸ਼ਨ ਦੇ ਦਿਓ ਜਾਂ ਮੈਡਲ ਦੇ ਦਿਓ। ਇਸ ਕਰਕੇ ਜਦ ਬਾਠ ਪਰਿਵਾਰ ਦਾ ਨਾਨਕ ਸਿੰਘ ਬਾਰੇ ਕਹਿਣਾ ਉਹ ਬਿਲਕੁਲ ਠੀਕ ਹੈ, ਕਿਉਂਕਿ ਨਾਨਕ ਸਿੰਘ ਦਾ ਕਸੂਰ ਇਹਨਾਂ ਤੋਂ ਵੱਡਾ ਕਸੂਰ ਹੈ। ਨਾਨਕ ਸਿੰਘ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਕਿਉਂ ਕੀਤੀ? ਕਿਉਂ ਕੀਤੀ? ਇੰਨੇ ਦਿਨ ਕਿਉਂ ਨਹੀਂ ਐਕਸ਼ਨ ਲਿਆ? ਤੁਸੀਂ ਮੈਂ ਕੋਈ ਗਲਤੀ ਕਰਾਂਗੇ, ਪਟਕ ਦੇ ਕੇ ਐਕਸ਼ਨ ਹੋ ਜਾਂਦਾ। ਉਹਨਾਂ ਦੇ ਅਗੇਂਸਟ ਇੰਨੇ ਦਿਨ ਕਿਉਂ ਐਕਸ਼ਨ ਲਿਆ? ਉਹਨਾਂ ਨੂੰ ਕਿਉਂ ਬਚਾਉਣ ਦੀ ਕੋਸ਼ਿਸ਼ ਕੀਤੀ? ਇਸ ਕਰਕੇ ਬਾਠ ਸਾਹਿਬ ਦੇ ਪਰਿਵਾਰ ਦਾ ਜਿਹੜਾ ਵਿਊ ਹੈ, ਉਹ ਅਸੀਂ ਉਹਦੇ ਨਾਲ ਪੂਰੇ ਸਹਿਮਤ ਹਾਂ, ਕਿਉਂਕਿ ਨਾਨਕ ਸਿੰਘ ਹੀ ਉਹਨਾਂ ਸਾਰਿਆਂ ਨੂੰ ਬਚਾਉਣ ਦਾ ਇੱਕ ਕਿੰਗ ਪਿਨ ਹੈ ਔਰ ਬਾਕੀ ਪੂਰੀ ਪੁਲਿਸ ਹਾਇਰਾਰਕੀ ਨੇ ਉਹਨੂੰ ਸਪੋਰਟ ਕੀਤਾ। ਇੱਥੇ ਤੱਕ ਕਿ ਗੱਲ ਡੀਜੀਪੀ ਤੱਕ ਪਹੁੰਚੀ, ਡੀਜੀਪੀ ਨੇ ਚੀਫ ਆਫ ਸਟਾਫ ਨਾਲ ਕਾਨਫਰੰਸ ਕੀਤੀ, ਪਰ ਮੀਡੀਆ ਤੋਂ ਕੋਈ ਸਵਾਲ ਨਹੀਂ ਪੁੱਛਿਆ, ਕੋਈ ਸਵਾਲ ਨਹੀਂ ਟੇਕ ਕੀਤਾ, ਕਿਉਂਕਿ ਉਹਨੂੰ ਪਤਾ ਸੀ ਉਹ ਗਲਤ ਨੇ, ਤਾਂ ਸਵਾਲ ਨਹੀਂ ਕੀਤਾ। ਇਸ ਕਰਕੇ ਤੁਹਾਡੀ ਗੱਲ ਬਿਲਕੁਲ ਠੀਕ ਹੈ। ਤੇ ਬਾਠ ਪਰਿਵਾਰ ਜੋ ਕਹਿੰਦਾ ਹੈ, ਅਸੀਂ ਉਹਨਾਂ ਨਾਲ ਸਹਿਮਤ ਹਾਂ, ਬਿਲਕੁਲ ਠੀਕ ਕਹਿੰਦਾ। ਨਾਨਕ ਸਿੰਘ ਦਾ ਕਸੂਰ ਇਹਨਾਂ ਦੇ ਨਾਲੋਂ ਵੱਡਾ ਹੈ, ਕਿਉਂਕਿ ਨਾਨਕ ਸਿੰਘ ਦੀ ਪੋਜੀਸ਼ਨ ਹਾਈ ਹੈ, ਉਹਨਾਂ ਆਪਣੀ ਹਾਈ ਪੋਜੀਸ਼ਨ ਉੱਤੇ ਲੋ ਕੰਮ ਨਹੀਂ ਕਰਨਾ ਚਾਹੀਦਾ।
ਸਰ, ਪਿਛਲੇ ਦਿਨੀ ਜੋ ਕੋਰਟ ਦਾ ਫੈਸਲਾ ਆਇਆ, ਉਸ ਨੂੰ ਲੈ ਕੇ ਇੱਕ ਬਾਠ ਸਾਹਿਬ ਦਾ ਪਰਿਵਾਰ ਕਹਿੰਦਾ ਕਿ ਸਾਨੂੰ ਕਿਸੇ ਹੱਦ ਤੱਕ ਤਸੱਲੀ ਹੋਈ ਹੈ ਕਿ ਚਲੋ ਸਾਨੂੰ ਕਿਸੇ ਹੱਦ ਤੱਕ ਜਿਹੜਾ ਕਿ ਇਨਸਾਫ ਮਿਲਿਆ, ਪਰ ਕੀ ਉਸ ਦੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਰੁਕ ਜਾਣਗੀਆਂ ਜਿਹੜੀਆਂ ਹੁਣ ਲਾ ਲਓ ਕਰਨਲ ਬਾਠ ਸਾਹਿਬ ਨਾਲ ਵਾਪਰੀ ਹੈ, ਉਸ ਤੋਂ ਬਾਅਦ ਮਲੇਰਕੋਟਲਾ ਦੇ ਵਿੱਚ ਵਾਪਰ ਗਈ, ਕੋਈ ਇਸ ਤਰ੍ਹਾਂ ਦੀਆਂ ਘਟਨਾਵਾਂ ਰੁਕ ਜਾਣਗੀਆਂ ਇਸ ਚੀਜ਼ ਦੇ ਨਾਲ?
ਅਸੀਂ ਇਸੇ ਕਰਕੇ ਰੌਲਾ ਪਾ ਰਹੇ ਹਾਂ ਕਿ ਜੇ ਇਹ ਘਟਨਾਵਾਂ ਨਾ ਰੁਕੀਆਂ ਤੇ ਇਹਦਾ ਫੌਜ ਦੇ ਮੋਰਾਲ ਤੇ ਅਸਰ ਹੋਏਗਾ। ਪਾਕਿਸਤਾਨੀ ਟੈਂਕ ਆਉਣਗੇ ਫਿਰ ਇੱਥੇ ਰੋਕਣ ਵਾਲਾ ਕੋਈ ਨਹੀਂ ਹੋਣਾ। ਕਿਉਂ ਮਰਨ ਉਹ? ਜਦੋਂ ਤੁਸੀਂ ਉਹਨਾਂ ਦੀ ਇੱਜ਼ਤ ਨਹੀਂ ਕਰਦੇ, ਤੁਸੀਂ ਉਹਨਾਂ ਨੂੰ ਕੁੱਟਮਾਰ ਕਰਦੇ ਹੋ, ਤੁਸੀਂ ਉਹਨਾਂ ਦੀ ਬੇਇੱਜ਼ਤੀ ਕਰਦੇ ਹੋ, ਉਹਨਾਂ ਨੂੰ ਕੀ ਲੋੜ ਆਪਣੇ ਗੋਲੀ ਖਾਣ ਦੀ? ਗੋਲੀ ਖਾਣੀ ਕੋਈ ਸੌਖਾ ਨਹੀਂ ਹੁੰਦਾ। ਆਪਣੀ ਯੂਨਿਟ ਦੀ ਇੱਜ਼ਤ, ਆਪਣੀ ਇੱਜ਼ਤ, ਕੰਟਰੀ ਦੀ ਇੱਜ਼ਤ ਪਿੱਛੇ ਲੋਕ ਮਰਦੇ ਨੇ, ਤੇ ਜੇ ਉਹਨਾਂ ਦੀ ਇੱਜ਼ਤ ਹੀ ਨਹੀਂ ਹੋਗੀ ਤਾਂ ਫਿਰ ਉਹ ਕਿਉਂ ਮਰਨਗੇ? ਉਹ ਵੀ ਫਿਰ ਉਹਨਾਂ ਵਰਗੇ ਬਣ ਜਾਣਗੇ। ਇਸ ਕਰਕੇ ਜਿਹੜਾ ਐਡਮਿਨਿਸਟ੍ਰੇਸ਼ਨ, ਅਸੀਂ ਤਾਂਹੀਓ ਅਸੀਂ ਪੋਲੀਟੀਸ਼ੀਅਨ ਦਾ ਵਿਰੋਧ ਕਰ ਰਹੇ ਹਾਂ। ਅਸੀਂ ਬਾਈਕਾਟ ਨਹੀਂ ਕਰ ਰਹੇ ਇੰਡੀਪੈਂਡੈਂਸ ਡੇ ਨੂੰ, ਅਸੀਂ ਪੋਲੀਟੀਸ਼ੀਅਨ ਦੇ ਫੰਕਸ਼ਨ ਨੂੰ ਬਾਈਕਾਟ ਕਰ ਰਹੇ ਹਾਂ, ਕਿਉਂਕਿ ਉਹ ਜੜ ਨੇ ਸਾਰੀ ਬਿਮਾਰੀ ਦੀ। ਪੰਜਾਬ ਕਹਿੰਦੇ ਹੁੰਦੇ ਕਿ ਜਦੋਂ ਹੈੱਡ ਖਰਾਬ ਹੈ ਨਾ, ਪੂਰੀ ਬੋਡੀ ਖਰਾਬ ਹੋ ਜਾਂਦੀ ਹੈ। ਹੁਣ ਸਾਡਾ ਹੈੱਡ ਖਰਾਬ ਹੈ ਔਰ ਇਸ ਕਰਕੇ ਹੈੱਡ ਨੂੰ ਅਸੀਂ ਚੇਤਾਵਨੀ ਦਿੰਦੇ ਕਿ ਹੈੱਡ ਜੀ ਠੀਕ ਹੋ ਜਾਓ, ਨਹੀਂ ਤਾਂ ਪੂਰਾ ਐਡਮਿਨਿਸਟ੍ਰੇਸ਼ਨ ਹੋਰ ਵੀ ਖਰਾਬ ਹੋ ਜਾਏਗਾ, ਫੌਜ ਦੇ ਮੋਰਾਲ ਦੇ ਉੱਤੇ ਨੈਗੇਟਿਵ ਅਸਰ ਪਏਗਾ, ਉਹਨਾਂ ਦੀ ਕੰਮ ਕਰਨ ਦੀ ਜਿਹੜੀ ਤਰੀਕਾ ਉਹ ਵੀ ਨੈਗੇਟਿਵ ਘੱਟ ਹੋ ਸਕਦਾ। ਇਸ ਕਰਕੇ ਤੁਸੀਂ ਹੁਣ ਜਾਗ ਜਾਓ। ਇਹਦਾ ਹੋਏ ਕਿ ਜਿਹੜਾ ਬਾਕੀ ਮਹਿਕਮੇ ਕਰਦੇ ਨੇ ਉਸ ਤਰ੍ਹਾਂ ਦਾ ਕੰਮ ਫੌਜ ਦਾ ਵੀ ਹੋ ਜਾਏ, ਕਿਉਂਕਿ ਫੌਜ ਲਾਸਟ ਪਿੱਲਰ ਹੈ, ਇਹ ਤੋਂ ਅੱਗੇ ਕੁਛ ਨਹੀਂ ਹੈ। ਫੌਜ ਤੋਂ ਬਾਅਦ ਕੋਈ ਚੀਜ਼ ਨਹੀਂ ਹੈ ਕਿਸੇ ਕੰਟਰੀ ਕੋਲੇ। ਕਿ ਜੇ ਤੁਸੀਂ ਉਸ ਪਿੱਲਰ ਨੂੰ ਢਾਹ ਲਾ ਰਹੇ ਹੋ, ਉਸ ਪਿੱਲਰ ਨੂੰ ਕਮਜ਼ੋਰ ਕਰ ਰਹੇ ਹੋ, ਉਸ ਪਿੱਲਰ ਦਾ ਮੋਰਾਲ ਡਾਊਨ ਕਰ ਰਹੇ ਹੋ, ਤੇ ਫਿਰ ਤੁਸੀਂ ਕੰਟਰੀ ਦਾ ਸੱਤਿਆਨਾਸ਼ ਕਰ ਦਿਓ। ਬਲਕਿ ਇਹੋ ਜਿਹੇ ਲੋਕਾਂ ਨੂੰ ਦੇਸ਼ ਵਿਰੋਧੀ ਹੋਣਾ ਚਾਹੀਦਾ, ਕਹਿਣਾ ਚਾਹੀਦਾ।
ਅੱਛਾ, ਇਹਦੇ ਤੇ ਇੱਕ ਹੋਰ ਮੈਂ ਤੁਹਾਨੂੰ ਦੱਸ ਦਿਆਂ, ਇਹ ਜਿਹੜਾ ਪੰਦਰਾਂ ਅਗਸਤ ਦਾ ਸੈਲੀਬ੍ਰੇਸ਼ਨ ਹੈ, ਅਸੀਂ ਸਾਰੇ ਸੈਨਿਕ ਜਿਹੜੇ ਆ, ਐਕਸ ਸਰਵਿਸਮੈਨ ਆ, ਅਸੀਂ ਹਰ ਆਪਣੇ ਆਪਣੇ ਜਗ੍ਹਾ ਤੇ ਇਹਨਾਂ ਦਾ ਝੰਡਾ ਚੜਾ ਕੇ ਉਹ ਪਿੱਛੇ ਤਿਰੰਗਾ, ਇਹ ਹਮੇਸ਼ਾ ਹੀ ਲੱਗਦਾ ਹੈ ਸਾਡਾ।
ਅੱਜ ਵੀ ਲਾਇਆ ਪਿੱਛੇ ਦੇਖੋ, ਫੋਟੋ ਖਿੱਚੋ।
ਇਹ ਇੱਥੇ ਮੇਰਾ ਦਫ਼ਤਰ ਲੱਗਦਾ ਹੈ ਹਰ ਫਰਾਈਡੇ ਔਰ ਇਹ ਝੰਡਾ ਇੱਥੇ ਝੂਲਦਾ ਹੈ। ਹੁਣ ਨੈਕਸਟ ਫਰਾਈਡੇ ਆ ਰਿਹਾ ਪੰਦਰਾਂ ਅਗਸਤ ਨੂੰ, ਤੁਹਾਨੂੰ ਅਸੀਂ ਇੱਥੇ ਹੀ ਮਿਲਾਂਗੇ ਇਹ ਝੰਡੇ ਨੂੰ ਸਲੂਟ ਕਰਦੇ ਹੋਏ। ਤੋ ਇਸ ਲਈ ਝੰਡੇ ਦੇ ਪ੍ਰਤੀ, ਨੈਸ਼ਨਲ ਜਿਹੜੇ ਇੰਟਰਸਟ ਨੇ ਉਹਨਾਂ ਦੇ ਪ੍ਰਤੀ ਅਸੀਂ ਪੂਰਾ ਇੱਜ਼ਤ ਮਾਣ ਰੱਖਦੇ ਹਾਂ। ਔਰ ਇਹ ਖਾਸ ਤੌਰ ਤੇ ਜਿਹੜਾ ਅ, ਜਿਵੇਂ ਬ੍ਰਿਗੇਡੀਅਰ ਸਾਹਿਬ ਨੇ ਦੱਸਿਆ, ਇਹਦੇ ਤੇ ਲੱਖਾਂ ਕੁਰਬਾਨੀਆਂ ਹੋਈਆਂ ਨੇ ਇੰਡੀਪੈਂਡੈਂਸ ਲੈਣ ਲਈ। ਅਸੀਂ ਉਹਨਾਂ ਦੀ ਵੈਲਿਊ ਪਾਉਣਾ ਚਾਹੁੰਦੇ ਹਾਂ, ਉਹਨਾਂ ਦੀ ਕਦਰ ਰੱਖਣਾ ਚਾਹੁੰਦੇ ਹਾਂ। ਇਸ ਲਈ ਅਸੀਂ ਕਰਾਂਗੇ ਆਪਣੇ ਤੌਰ ਤੇ, ਜਿੱਥੇ ਜਿੱਥੇ ਵੀ ਪੰਜਾਬ ਦੇ ਵਿੱਚ ਸੈਨਿਕ ਨੇ, ਚਾਹੇ ਇਕੱਲਾ ਵੀ ਆਪਣੇ ਘਰ ਤੇ ਝੰਡਾ ਲਾ ਕੇ ਉਹ ਕਰੇ, ਸਲੂਟ ਕਰਦਾ ਹੈ, ਸਾਰੇ ਸਾਡੀ ਕਹਿਣੀ ਕਰਨਗੇ। ਇਸ ਕਰਕੇ ਅਸੀਂ ਜਿਹੜਾ ਇਹ ਨੈਸ਼ਨਲ ਡੇ ਹੈ, ਇਹਦੀ ਪੂਰੀ ਕਦਰ ਕਰ ਰਹੇ ਹਾਂ, ਸਿਰਫ ਪੋਲੀਟੀਸ਼ੀਅਨ ਨੂੰ ਬਾਈਕਾਟ ਕਰ ਰਹੇ ਹਾਂ।